ਹਾਏ ਸਾਡਾ ਵੀ ਦਿਲ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਚੰਦਰਾ ਜੱਗ ਗਾਉਣ ਦਿੰਦਾ ਨੀ।
ਹਾਂਜੀ, thank you ma'am, ਕੋਈ ਗੱਲ ਨਹੀਂ।
ਹਾਏ ਪੁੱਤਾਂ ਨਾਲੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। ਹਾਏ ਤੀਜੇ ਮਹੀਨੇ ਮੌਤ ਮੇਰੀ ਦੇ ਆ ਜਾਣ ਹੁਕਮ ਨੀ ਲਾਹੀ। ਹਾਏ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ। ਇੱਕ ਇੱਕ ਕਰਕੇ ਸਭ ਰਿਪੋਰਟਾਂ ਆ ਜਾਣ ਵਾਰੋ ਵਾਰੀ ਮਾਂ। ਇੱਕ ਇੱਕ ਕਰਕੇ ਸਭ ਰਿਪੋਰਟਾਂ ਆ ਜਾਣ ਵਾਰੋ ਵਾਰੀ। ਹਾਏ ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਹਾਏ ਪੁੱਤਾਂ ਨਾਲੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। ਸੋ ਇੱਕ ਗੀਤ ਮੇਰਾ ਸਕੂਲ ਟਾਈਮ ਦਾ ਤਾਂ ਯਾਰ ਸੁਣਾ ਰਿਹਾ, ਹੁਣ ਟਾਈਮ ਹੋਣਾ ਦਸ ਮਿੰਟ ਦਾ। ਉਹ ਮੈਮ ਨੇ ਮੈਨੂੰ ਕਿਹਾ ਸੀ ਵੀ ਸੈੱਟ ਹੋਵੇ ਨਾ, ਉਹਦੇ ਵਿੱਚ ਮੈਂ ਮੇਰੇ ਅਧਿਆਪਕਾਂ ਦਾ ਜ਼ਿਕਰ ਵੀ ਕੀਤਾ, ਹਿੰਦੀ ਵਾਲੀ ਮੈਡਮ ਦਾ ਜ਼ਿਕਰ ਕੀਤਾ, ਮੈਥ ਵਾਲੇ ਮਾਸਟਰ ਦਾ ਜ਼ਿਕਰ ਕੀਤਾ ਨਾ। ਸੋ ਤਾਂ ਅੰਤਰੇ ਉਹਦਾ। ਸੋ ਕਹਿੰਦਾ, ਹੋ ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ, ਹੋਏ ਲੁਕਣ ਮਚੀਚੀ ਖੇਡਦੇ ਸੀ ਨਾਲੇ ਗੁੱਲੀ ਡੰਡੇ। ਹੋਏ ਬੇਬੇ ਗਾਲਾਂ ਕੱਢਦੀ ਸੀ ਵੇ ਰੋਟੀ ਖਾ ਲੋ, ਹਾਏ ਛੱਪੜਾਂ ਦੇ ਵਿੱਚ ਨਹਾਉਂਦੇ ਸੀ ਅਸੀਂ ਪੈਰੋਂ ਨੰਗੇ, ਦਿਨ ਬਚਪਨ ਦੇ। ਫਿਰ ਕਹਿੰਦਾ, ਓਏ ਕੰਨ ਤੋਂ ਫੜ ਕੇ ਮੰਮੀ ਸਕੂਲ ਨੂੰ ਤੋਰ ਦਿੰਦੀ ਸੀ, ਹਾਏ ਖਾਣ ਨੂੰ ਪੰਜ ਰੁਪਈਏ ਜਾਂ ਕੁਝ ਹੋਰ ਦਿੰਦੀ ਸੀ। ਘਰੇ ਮੱਠੀਆਂ ਮੁੱਠੀਆਂ ਬਣੀਆਂ ਹੁੰਦੀਆਂ। ਸੋ ਕਹਿੰਦਾ, ਕੰਨ ਤੋਂ ਫੜ ਕੇ ਮੰਮੀ ਸਕੂਲ ਨੂੰ ਤੋਰ ਦਿੰਦੀ ਸੀ, ਹਾਏ ਖਾਣ ਨੂੰ ਪੰਜ ਰੁਪਈਏ ਜਾਂ ਕੁਝ ਹੋਰ ਦਿੰਦੀ ਸੀ। ਅਗਲੀ ਗੱਲ ਤੁਸੀਂ ਹੱਸੋਗੇ। ਉਹ ਸਾਨੂੰ ਅੱਜ ਵੀ ਚੇਤੇ ਆਉਂਦੇ, ਅੱਜ ਵੀ ਚੇਤੇ ਆਉਂਦੇ ਹਿੰਦੀ ਵਾਲੀ ਮੈਡਮ ਦੇ ਡੰਡੇ। ਹੋ ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ। ਭਲਾ ਟਰਾਲੀ ਆ, ਮੈਂ ਥੱਲੇ ਮਾਸਟਰ ਵਾਲੀ। ਸੋ ਕਹਿੰਦਾ, ਓਏ ਸੁੱਖਦੇ ਸੀ ਅਸੀਂ ਸੁੱਖਾਂ, ਕਰਦੇ ਸੀ ਅਰਦਾਸਾਂ ਕਿ ਰਛਪਾਲ ਮਾਸਟਰ ਸਕੂਲ ਆਵੇ ਨਾ। ਹਾਏ ਆਉਂਦੇ ਨਹੀਂ ਸੀ ਸਵਾਲ ਸਾਨੂੰ ਕਿਤੇ ਛਿੱਤਰ ਲਾਵੇ ਨਾ। ਪਰ ਅੱਜ ਸਾਨੂੰ ਕੰਮ ਦੇ ਗਏ, ਸੱਚੀ ਗੱਲ ਬੇਟਾ, ਸੱਚੀ ਗੱਲ ਆ, ਅੱਜ ਸਾਨੂੰ ਕੰਮ ਦੇ ਗਏ ਸਰ ਦੇ ਲਾਏ ਡੰਡੇ। ਉਹ ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ, ਓਏ ਲੁਕਣ ਮਚੀਚੀ ਖੇਡਦੇ ਸੀ ਨਾਲੇ ਗੁੱਲੀ ਡੰਡੇ। Thank you.